ਇੱਕ ਪਿਓ ਆਪਣੀ ਧੀ ਨੂੰ ਘਰ ਦੇ ਫਰਜ਼ਾਂ ਦੇ ਸਾਹਮਣੇ ਕੁਰਬਾਨ ਕਰਨਾ ਚਾਹੁੰਦਾ ਹੈ। ਕੀ ਉਹ ਮਾਸੂਮ ਨੂੰ ਕੁਰਬਾਨ ਕਰ ਦੇਵੇਗਾ? ਸੁਣਦੇ ਹਾਂ ਅੱਜ ਦੀ ਕਹਾਣੀ Aje Aapan Inne Nahin Maare, Aneman Singh ਦੀ ਕਹਾਣੀ ਹੈ। ਦੋ ਤਿੰਨ ਦਿਨਾਂ ਤੋਂ ਸਿਰਫ ਇੱਕ ਜੁਗਤ ਮੇਰੇ ਮਨ 'ਤੇ ਛਾਈ ਹੋਈ ਹੈ। ਮੈਨੂੰ ਲੱਗਦਾ ਦਿਨ ਹੁਣ ਬਦਲ ਜਾਣਗੇ। ਵੇਖੋ ਸਕੀਮ ਨੇਪਰੇ ਚੜ੍ਹੂ ਜਾਂ ਨਾ। ਹੁਣ ਹੋਰ ਭੁੱਖਾ ਨਹੀਂ ਮਰਿਆ ਜਾਂਦਾ। ਛੇਕੜ ਦੋ ਕੁੜੀਆਂ ਦੇ ਤਾਂ ਭਾਗ ਖੁੱਲ੍ਹ ਹੀ ਜਾਣਗੇ। ਦੀਪੋ ਜਿਉਂਦੀ ਹੁੰਦੀ ਫੇਰ ਹੋਰ ਗੱਲ ਸੀ, ਪਰ ਹੁਣ ਤਾਂ ਮੈਨੂੰ ਹੀ ਕਰਨਾ ਪਊ ਕੁਝ। ਦੋ ਤਿੰਨ ਦਿਨਾਂ ਤੋਂ ਮੈਂ ਟੋਏ ਵੱਲ ਜ਼ਿਆਦਾ ਧਿਆਨ ਦੇਣ ਲੱਗ ਪਿਆ। ਪਹਿਲਾਂ ਮੈਂ ਹੋਰ ਤਰ੍ਹਾਂ ਹੀ ਸੋਚਦਾ ਰਹਿੰਦਾ ਸੀ ਕਿ ਟੋਏ ਨੂੰ ਮਿੱਟੀ ਨਾਲ ਭਰ ਦੇਵਾਂ, ਸਰਕਾਰੀ ਗਰਾਂਟ ਤਾਂ ਹੁਣ ਆਉਣੋਂ ਹੀ ਰਹੀ। ਮਿੰਦਰ ਤੰਗ ਪੌੜੀ ਨਿਕਲਿਆ, ਅੰਦਰੋਂ ਖਾਰ ਰੱਖ ਗਿਆ ਮੇਰੇ 'ਤੇ। ਚਲੋ ਕੋਈ ਨਹੀਂ ਮੜਿਆ, ਅਜੇ ਆਪਾਂ ਇੰਨੇ ਵੀ ਮਾੜੇ ਨਹੀਂ, ਬਣੂ ਕੁਝ ਨਾ ਕੁਝ ਤਾਂ। ਟੋਏ ਉੱਪਰੋਂ ਅਜੇ ਮੈਂ ਫੱਟੇ ਰੱਖੇ ਹੋਏ ਸੀ, ਮਤੇ ਕਿਤੇ ਇਹਨੂੰ ਭਿਣਕ ਨਾ ਲੱਗ ਜੇ। ਅਜੇ ਤਾਂ ਇੰਝ ਹੀ ਕਰਨਾ ਪਊ, ਜਿੰਨਾ ਚਿਰ ਕੰਮ ਨੇਪਰੇ ਨਹੀਂ ਚੜ੍ਹਦਾ। ਲੋਕਾਂ ਦਾ ਕੀ ਪਤਾ, ਪਹਿਲੋਂ ਹੀ ਬਾਤ ਦਾ ਬਤੰਗੜ ਬਣਾ ਦੇਣ। ਸਾਡਾ ਵਿਹੜਾ ਤਾਂ ਊਂ ਵੀ ਇਸ ਕਾਰੇ ਲਈ ਸਾਰੇ ਪਿੰਡਾਂ 'ਚ ਬਦਨਾਮ ਹੈ। ਜਦੋਂ ਦਾ ਮੈਂ ਪਾਲੇ ਦੇ ਘਰੇ ਟੀ ਵੀ ਵੇਖਣ ਗਿਆ, ਮੈਨੂੰ ਉਦੋਂ ਦਾ ਪਾਲੇ ਦਾ ਘਰ ਚੰਗਾ ਚੰਗਾ ਲੱਗਣ ਲੱਗ ਪਿਆ। ਪਹਿਲੋਂ ਮੈਨੂੰ ਉਹਦਾ ਘਰ ਚੰਗਾ ਨਹੀਂ ਸੀ ਲੱਗਦਾ, ਉਹ ਵੀ ਉਹਦੀ ਬਹੂ ਤਾਰੋ ਕਰਕੇ। ਤਾਰੋ ਮੈਨੂੰ ਉੱਕਾ ਚੰਗੀ ਨਹੀਂ ਸੀ ਲੱਗਦੀ। ਉਹਦਾ ਵਿਹਾਰ ਹੀ ਬੁਰਾ ਸੀ। ਉਹਦੀਆਂ ਤਿਰਛੀਆਂ ਅੱਖਾਂ ਮੇਰੇ ਤੋਂ ਵੇਖੀਆਂ ਨਹੀਂ ਸੀ ਜਾਂਦੀਆਂ। ਮੈਨੂੰ ਡਰ ਲੱਗਣ ਲੱਗ ਜਾਂਦਾ। ਅੰਦਰ ਹੀ ਅੰਦਰ ਇੱਕ ਕੰਬਣੀ ਜਿਹੀ ਮਹਿਸੂਸ ਕਰਦਾ ਸਾਂ ਮੈਂ। ਵੇ ਮਾੜਿਆ, ਮੇਰੇ 'ਚ ਕੀ ਜ਼ਹਿਰ ਹੈ ਜਿਹੜਾ ਤੇਰੇ ਡੰਗ ਮਾਰ ਦੂੰ? ਮੇਰੇ ਵੱਲ ਉਲਰਦਿਆਂ ਉਹ ਅਕਸਰ ਬੋਲਦੀ। ਨਾ ਭਾਬੀ ਨਾ, ਪਾਲਾ ਮੇਰੇ ਭਰਾਵਾਂ ਵਰਗਾ ਹੈ, ਮੈਂ ਬਾਰ ਵੱਲ ਮੁੜਦਿਆਂ ਜਵਾਬ ਦਿੱਤਾ। ਤਾਰੋ ਫਿਰ ਵੀ ਦੰਦ ਕੱਢਦਿਆਂ ਆਖਦੀ ਹੁੰਦੀ ਸੀ ਅਕਸਰ, ਮੜਿਆ, ਦੀਪੋ ਦੇ ਜਾਣ ਦਾ ਦੁੱਖ ਹੈ ਤੈਨੂੰ, ਸਿਆਣਾ ਬਣ ਬਾਈ, ਤੀਵੀਂ ਨਾਲ ਹੀ ਘਰ ਹੁੰਦਾ। ਵੇਖ ਕਿਵੇਂ ਬੀਆਬਾਨ ਬਣ ਗਿਆ ਹੱਸਦਾ ਵੱਸਦਾ ਘਰ। ਤਾਏ ਟੇਕੇ ਨੇ ਮੈਨੂੰ ਸੋਚਾਂ 'ਚ ਡੁੱਬਿਆ ਵੇਖ ਕੇ ਕਿਹਾ। ਕੋਈ ਨਹੀਂ ਤਾਇਆ, ਵੇਖ ਲਈਂ ਛੇਤੀ ਦਿਨ ਫਿਰ ਜਾਣਗੇ। ਮੈਨੂੰ ਵੀ ਆਪਣੀ ਜੁਗਤ ਦਾ ਖਿਆਲ ਆ ਗਿਆ ਸੀ। ਤਾਏ ਟੇਕੇ ਨੇ ਮੇਰੇ ਮੇਰੀ ਕਈ ਵਾਰੀ ਹਮਾਇਤ ਵੀ ਕੀਤੀ ਸੀ, ਜਦੋਂ ਸਾਰਾ ਵਿਹੜਾ ਮੇਰੇ ਉਲਟ ਸੀ। ਤਾਇਆ ਟੇਕਾ ਹੀ ਖੜ੍ਹਿਆ ਭੀੜ 'ਚੋਂ ਵੱਖ ਹੋ ਕੇ ਮੇਰੇ ਲਈ। ਕਹਿੰਦਾ, ਮਾੜੇ ਨੇ ਕੰਮ ਤਾਂ ਬੁਰੇ ਕੀਤੇ ਐ, ਪਰ ਇਸ ਤੋਂ ਸਾਂਝ ਤੋਂ ਮੋੜ ਦੇਣਾ ਵੀ ਠੀਕ ਨਹੀਂ ਹੈਗਾ। ਇਹਦੇ ਘਰ-ਬਾਰ ਬਾਰੇ ਤਾਂ ਸੋਚੋ। ਤੇ ਇਹ ਜੋ ਦੋ ਤਿੰਨ ਨੰਗੇ ਪੈਰੀਂ ਖੜ੍ਹੀਆਂ ਨੇ, ਇਹਨਾਂ ਦਾ ਕੀ ਬਣੂ? ਫਿਰ ਵਿਹੜੇ ਵਾਲੇ ਸਾਰੇ ਜਣੇ ਆਪ ਹੀ ਚੁੱਪ ਵੱਟ ਗਏ। ਸਿਆਣਾ ਬਣ ਜਾ ਮਾੜਿਆ, ਛੱਡ ਦੇ ਵਹਿਬਤਾਂ, ਬੱਚੇ ਰੋਲ ਲਏਂਗਾ, ਮੈਂਬਰ ਮਹਿੰਦਰ ਬੋਲਿਆ ਹੀ ਸੀ ਇਕੱਲਾ।
ਮਹਿੰਦਰ ਬੋਲਦਾ ਮੈਨੂੰ ਭੈੜਾ ਤਾਂ ਬਹੁਤ ਲੱਗਿਆ ਸੀ। ਵੋਟਾਂ ਵੇਲੇ ਤਾਂ ਕਿਵੇਂ ਤਰਲੇ ਕੱਢਦਾ ਸੀ, ਅਖੇ ਮਾੜਾ ਸਿਆਂ ਖ਼ਿਆਲ ਰੱਖਿਓ ਐਤਕੀਂ। ਹੁਣ ਵੇਖ ਖਾਂ, ਅੱਖ ਨਹੀਂ ਮਿਲਾਉਂਦਾ। ਫਲੱਸ਼ਾਂ ਵਾਰੀ ਵੀ ਉੱਪਰੋਂ ਉੱਪਰੋਂ ਹੀ ਕਹਿ ਗਿਆ, ਮਾੜਿਆ ਟੋਆ ਪੁੱਟ ਲੈ, ਬਾਕੀ ਗੌਰਮਿੰਟ ਤੋਂ ਆਪੇ ਕਰਾ ਦੂੰ ਮੈਂ। ਪਰ ਮੁੜ ਕੇ ਘਰ ਬੰਨੀ ਗੇੜਾ ਨਹੀਂ ਮਾਰਿਆ। ਵਿਹੜੇ ਦੇ ਕਈ ਘਰਾਂ ਦੇ ਚੈੱਕ ਆ ਗਏ ਪੰਜ ਪੰਜ ਹਜ਼ਾਰ ਦੇ। ਸਰਪੰਚ ਕੋਲ ਪਤਾ ਕੀਤਾ, ਕਹਿੰਦਾ ਮਾੜਿਆ ਤੇਰਾ ਤਾਂ ਨਾਂ ਨਹੀਂ ਹੈਗਾ ਲਿਸਟ 'ਚ। ਭੈਣ ਵੱਡੀ ਸਾਰੀ ਗਾਲ੍ਹ ਮਹਿੰਦਰ ਨੂੰ ਕੱਢਦਾ ਮੈਂ ਸਰਪੰਚ ਦੇ ਘਰ 'ਚੋਂ ਬਾਹਰ ਆ ਗਿਆ। ਜਦੋਂ ਦਾ ਮਹਿੰਦਰ ਮੈਂਬਰ ਬਣਿਆ, ਦੋ ਤਿੰਨ ਸਾਲਾਂ 'ਚ ਹੀ ਘਰ ਪੱਕਾ ਪਾ ਲਿਆ। ਸਾਰੀਆਂ ਚੀਜ਼ਾਂ ਘਰ 'ਚ ਸਜਾ ਲਈਆਂ, ਟੀ ਵੀ, ਫਰਿੱਜ, ਸੋਫੇ ਤੇ ਦੋ ਟਾਇਰਾਂ ਵਾਲਾ ਮੋਟਰਸਾਈਕਲ। ਹੁਣ ਇਹਦੇ ਪੈਰ ਜ਼ਮੀਨ 'ਤੇ ਨਹੀਂ ਲੱਗਦੇ। ਜਿੱਥੇ ਹੋਰ ਘਰਾਂ ਦੀਆਂ ਤੀਵੀਆਂ ਜਾਂਦੀਆਂ ਨੇ, ਮੇਰੀਆਂ ਕੁੜੀਆਂ ਵੀ ਜਾ ਆਇਆ ਕਰਨਗੀਆਂ, ਉਹਨਾਂ ਨੂੰ ਕੀ ਜ਼ਿਆਦਾ ਮੁਸ਼ਕ ਚੜ੍ਹਦੀ ਐ। ਤਾਈ ਪਾਸ਼ੋ, ਬੀਬੀ ਸੰਤੀ, ਮੂਲੋਂ ਹੋਰਾਂ ਹੀ ਰੌਲਾ ਪਾਇਆ ਹੋਇਆ ਸੀ, ਅਖੇ ਭਾਈ ਬੈਂਬਰਾ, ਆਹ ਨਿੱਕੇ ਜਿਹੇ ਪਲਾਟ 'ਚ ਨਹੀਂ ਜਾਇਆ ਜਾਂਦਾ। ਸਾਰੇ ਪਿੰਡ 'ਚ ਘਰਾਂ 'ਚ ਪੱਕੀਆਂ ਫਲੱਸ਼ਾਂ ਨੇ, ਪਰ ਆਪਣਾ ਵਿਹੜਾ ਇੱਥੇ ਹੀ ਨਰਕ ਭੋਗਦਾ ਰਹੂ। ਉਸ ਮਰਲੇ ਦੇ ਪਲਾਟ ਕੋਲੋਂ ਕਿਹੜਾ ਲੰਘਣ ਨੂੰ ਜੀਅ ਕਰਦਾ। ਇੱਕ ਵਾਰ ਬੱਕਰੀ ਭੱਜ ਗਈ ਸੀ, ਰੱਸੀ ਤੁੜਾ ਕੇ ਪਲਾਟ 'ਚ ਜਾ ਵੜੀ। ਮੇਰਾ ਤਾਂ ਨੱਕ ਰਾਹੀਂ ਸਾਹ ਲੈਣਾ ਵੀ ਔਖਾ ਹੋ ਗਿਆ। ਗੰਦ ਮੰਦ ਨਾਲ ਪੈਰ ਵੀ ਲਿੱਬੜ ਗਏ। ਤੀਵੀਆਂ ਦੇ ਬੁੱਝੇ ਥਾਂ ਥਾਂ ਖਿੰਡੇ ਪਏ ਸੀ। ਬੱਕਰੀ ਪਰਲੇ ਪਾਰ ਨਿਕਲ ਗਈ, ਮੈਂ ਵੀ ਸ਼ੁਕਰ ਮਨਾਇਆ। ਘਰ ਆ ਕੇ ਸਾਰਾ ਦਿਨ ਮੈਨੂੰ ਨੱਕ ਥਾਣੀਂ ਉਹੋ ਜਿਹੀ ਮੁਸ਼ਕ ਜਿਹੀ ਆਈ ਗਈ। ਉਦੋਂ ਮੈਨੂੰ ਪਹਿਲੀ ਵਾਰ ਭੰਗੀਆਂ ਨਾਲ ਹਮਦਰਦੀ ਹੋਈ ਸੀ। ਇੱਕ ਦੋ ਘਰਾਂ ਨੇ ਹੀ ਸਾਰੇ ਪਿੰਡ 'ਚ ਉਹਨਾਂ ਦੇ, ਉਹ ਵੀ ਟੋਭੇ ਦੇ ਪਰ੍ਹਾਂ ਗੰਦ ਮੰਦ 'ਚ। ਵਿਚਾਰੇ ਸਾਰੇ ਪਿੰਡ ਦਾ ਗੰਦ ਮੰਦ ਚੁੱਕਦੇ ਫਿਰਦੇ ਨੇ, ਘਰਾਂ ਕੋਲ ਇਕੱਠਾ ਕਰਕੇ ਲੈ ਜਾਂਦੇ ਨੇ ਤੇ ਬਦਲੇ 'ਚ ਕੀ ਮਿਲਦਾ ਖਾਣ ਨੂੰ? ਦੋ ਟੁੱਕ, ਹੈਂ, ਉਹ ਵੀ ਬਾਕੀ ਬਚੀ ਜੂਠ। ਜਦੋਂ ਦੀ ਦੀਪੋ ਤੁਰ ਗਈ, ਮੇਰਾ ਘਰ 'ਚ ਜੀਅ ਨਹੀਂ ਲੱਗਦਾ। ਮੈਂ ਤਾਂ ਕੁੜੀਆਂ ਕਰਕੇ ਹੀ ਜਾਂਦਾ ਘਰੇ। ਦੀਪੋ ਦਾ ਪਤਾ ਨਹੀਂ ਸੀ ਉਹ ਇੰਨੀ ਛੇਤੀ ਤੁਰ ਜੂ। ਸਾਰਾ ਘਰ ਹੀ ਡੋਲ ਗਿਆ। ਰੱਬ ਨੇ ਬਿਮਾਰੀਆਂ ਵੀ ਤਾਂ ਗਰੀਬਾਂ ਨੂੰ ਹੀ ਦਿੱਤੀਆਂ। ਕੀ ਪਤਾ ਸੀ ਹੋਣੀ ਦਾ। ਚਾਅ ਤਾਂ ਉਹਨੂੰ ਮੁੰਡੇ ਦੇ ਜਨਮ ਦਾ ਸੀ, ਪਰ ਭਾਣਾ ਹੋਰ ਹੀ ਵਰਤ ਗਿਆ। ਵੇਖੀਂ ਛਿੰਦੋ ਦੇ ਬਾਪੂ, ਐਤਕੀਂ ਰੱਬ ਮੁੰਡਾ ਹੀ ਦੇਊ। ਆਪਾਂ ਕਿਹੜਾ ਰੱਬ ਦੇ ਮਾਂਹ ਮਾਰੇ ਐ, ਦੀਪੋ ਖੁਸ਼ ਹੋ ਕੇ ਕਹਿੰਦੀ। ਪਰ ਜਦੋਂ ਉਹਨੂੰ ਪੀੜਾਂ ਉੱਠੀਆਂ, ਪਿੰਡ ਦੀ ਦਾਈ ਦੀ ਰਮਜ਼ 'ਚ ਵੀ ਕੁਝ ਨਾ ਪਿਆ। ਸਗੋਂ ਸ਼ਹਿਰ ਦੀ ਡਾਕਟਰਨੀ ਕੋਲ ਛੇਤੀ ਲਿਜਾਣ ਨੂੰ ਕਹਿਣ ਲੱਗੀ। ਨੰਬਰਦਾਰਾਂ ਤੋਂ ਉਧਾਰੇ ਪੈਸੇ ਫੜ ਸ਼ਹਿਰ ਲੈ ਗਏ, ਬੱਚੇ ਨੂੰ ਖਤਰੇ ਖਤਰਾ ਹੈ ਭਾਈ, ਦਸ ਪੰਦਰਾਂ ਹਜ਼ਾਰ ਦਾ ਖਰਚਾ ਆਊ।
ਗਲੇ 'ਚ ਪਾਈਪ ਜਿਹੀ ਪਾਈ ਡਾਕਟਰਨੀ ਬੋਲੀ, "ਬੱਚਾ ਵੱਡੇ ਅਪਰੇਸ਼ਨ ਨਾਲ ਹੋਇਆ, ਉਹ ਵੀ ਕੁੜੀ। ਡਾਕਟਰਨੀ ਦੀਪੋ ਨੂੰ ਨਾ ਬਚਾ ਸਕੀ। ਕੋਈ ਨਹੀਂ ਪੁੱਤ ਮਾੜਿਆ, ਜਿਹਨੇ ਦਿੱਤੀਆਂ ਨੇ ਉਹ ਰਿਜ਼ਕ ਵੀ ਦੇਊ, ਦਿਲ ਨਾ ਸੁੱਟੀਂ।" ਤਾਈ ਹਮੇਸ਼ਾ ਮੈਨੂੰ ਢਾਰਸ ਦਿੰਦੀ ਰਹਿੰਦੀ। ਤਾਈ ਦਾ ਮੇਰੇ ਪ੍ਰਤੀ ਇੰਨਾ ਪਿਆਰ ਮੈਨੂੰ ਬੜਾ ਚੰਗਾ ਲੱਗਦਾ ਸੀ। ਤਾਈ ਹੋਰੀਂ ਰਿਸ਼ਤੇ 'ਚ ਵੀ ਸਾਡੇ ਕੀ ਲੱਗਦੇ ਸਨ ਤੇ ਦੂਜੇ ਪਾਸੇ ਮੇਰਾ ਆਪਣਾ ਸਕਾ ਭਰਾ ਸੀ। ਜਦੋਂ ਦੀ ਉਹਨੇ ਚੁੜੇਲ ਜਿਹੀ ਤੀਵੀਂ ਘਰ ਲਿਆਂਦੀ ਐ, ਉਹਨੇ ਹਮਦਰਦੀ ਦਾ ਇੱਕ ਬੋਲ ਵੀ ਕਦੇ ਮੇਰੇ ਨਾਲ ਸਾਂਝਾ ਨਹੀਂ ਕੀਤਾ। ਦੀਪੋ ਤੁਰ ਗਈ ਤਾਂ ਅਫ਼ਸੋਸ ਨੂੰ ਵੀ ਨਾ ਆਏ। ਉਦੋਂ ਮੈਨੂੰ ਪਾਲੇ ਦਾ ਚੇਤਾ ਆਉਂਦਾ, ਵਿਚਾਰੇ ਨੇ ਕੀ ਲੈਣਾ ਮੇਰੇ ਕੋਲੋਂ। ਦੀਪੋ ਦੇ ਜਾਣ ਤੋਂ ਬਾਅਦ ਮੇਰੇ ਦੁੱਖ 'ਚ ਇੱਕ ਉਹੀ ਸ਼ਰੀਕ ਹੋਇਆ। ਵਿਹਲੇ ਬੈਠੇ ਨੂੰ ਵੀ ਕੰਮ ਵੀ ਉਹਨੇ ਹੀ ਲਾਇਆ। ਕਹਿੰਦਾ, "ਮਾੜਿਆ, ਤੁਰ ਜਾਣ ਵਾਲੇ ਦੇ ਨਾਲ ਨਹੀਂ ਜਾਇਆ ਜਾਂਦਾ, ਚੱਲ ਮੇਰੇ ਨਾਲ ਚੱਲ, ਦੋ ਸੌ ਦਵਾਊਂ ਦਿਹਾੜੀ ਦਾ।" ਮੈਂ ਬਿਨਾਂ ਕੁਝ ਬੋਲੇ ਤੁਰ ਗਿਆ ਉਹਦੇ ਨਾਲ। ਮਾਸਟਰ ਦੇ ਘਰ ਫਲੱਸ਼ ਪੁੱਟਣੀ ਸੀ ਨਿਵੇਕਲੀ ਤਰ੍ਹਾਂ ਦੀ, ਚਾਰ ਟੋਏ ਪੁੱਟ ਕੇ, ਗਟਰ ਵਾਲੀ। ਇਹ ਮਾਸਟਰ ਹੁਰੀਂ ਵੀ ਸਾਡੇ ਹੀ ਲਾਣੇ 'ਚੋਂ ਨੇ। ਗੇਰੂ ਦਾ ਵੱਡਾ ਮੁੰਡਾ ਮਾਸਟਰ ਤੇ ਸਾਰਾ ਪਰਿਵਾਰ ਕਾਮਰੇਡ ਐ। ਵਿਹੜੇ ਵਾਲੇ ਇਹਨਾਂ ਨੂੰ ਕਾਮਰੇਟਾਂ ਦਾ ਲਾਣਾ ਕਹਿੰਦੇ ਐ। ਗੇਰੂ ਨੇ ਪੜ੍ਹਾ ਤਾ ਇਹਨੂੰ। ਦਸ ਪੜ੍ਹਨ ਤੋਂ ਬਾਅਦ ਕੋਈ ਕੋਰਸ ਜਿਹਾ ਕਰਕੇ ਸਕੂਲ 'ਚ ਮਾਸਟਰ ਲੱਗ ਗਿਆ। ਘਰੇ ਕੁਰਸੀ 'ਤੇ ਬੈਠੇ ਦੀ ਟੌਹਰ ਵੇਖਣ ਵਾਲੀ ਹੁੰਦੀ ਐ। ਸਾਡੇ ਵਿਹੜੇ ਦੇ ਵਿਹਲੜ ਸਾਰੇ ਇਹਦੇ ਆਲੇ-ਦੁਆਲੇ ਘੇਰਾ ਪਾਈ ਬੈਠੇ ਇਹਦੀਆਂ ਗੱਲਾਂ ਸੁਣਦੇ ਹੁੰਦੇ ਐ। ਇਹ ਵੀ ਬੜੇ ਸਵਾਦ ਨਾਲ ਗੱਲਾਂ ਸੁਣਾਉਂਦਾ ਤੇ ਅੱਜ ਵੀ ਛੇੜ ਲਈ ਕਥਾ, ਕਹਿੰਦਾ, ਭਾਈ ਜੈਤਾ ਜੇ ਉੱਚੀ ਜਾਤ ਦਾ ਹੁੰਦਾ, ਉਹਦੀ ਕਦਰ ਦੁੱਗਣੀ ਪੈਣੀ ਸੀ। ਗੁਰੂ ਗੋਬਿੰਦ ਸਿੰਘ ਦੇ ਸੱਤ ਮੈਂਬਰ ਲਈ ਵਾਰੇ ਜਾ ਵਾਰੇ ਸਨ ਤੇ ਭਾਈ ਜੈਤਾ ਉਹਨਾਂ ਦਾ ਸਿੱਖ ਵੀ ਘੱਟ ਨਹੀਂ ਸੀ। ਉਹਨੇ ਵੀ ਗਿਆਰਾਂ ਜੀਅ ਵਾਰੇ, ਪਰ ਹੁਣ ਉਹਦਾ ਨਾਂ ਮਸਾਂ ਹੀ ਲੈਂਦਾ ਕੋਈ। ਵੇਖੋ, ਧਰਮ 'ਚ ਵੀ ਜਾਤਾਂ-ਪਾਤਾਂ ਦੀ ਵੰਡ ਹੋ ਗਈ। ਫਿਰ ਉਹਨੇ ਬਾਬੇ ਪੀਰ ਧੀਰ ਦੀ ਇਤਿਹਾਸ ਛੇੜ ਲਿਆ। ਕਹਿੰਦਾ, ਮਿਸਲਾਂ ਨੂੰ ਬਣਾਉਣ ਵਕਤ ਇਹਨਾਂ ਨੇ ਰੌਲਾ ਪਾਇਆ ਸੀ, ਅਖੇ ਇਹ ਤਾਂ ਰਾਜ ਸੱਤਾ ਵਾਲਾ ਕੰਮ ਹੋ ਜੂ, ਅਸੀਂ ਨਹੀਂ ਇਹਨਾਂ ਦੇ ਹੱਕ 'ਚ। ਉਸ ਵੇਲੇ ਦੇ ਜਥੇਦਾਰ ਵੀਰ ਸਿੰਘ ਨੇ ਜਥੇ ਨੂੰ ਅਫ਼ਗਾਨਿਸਤਾਨ ਦੀ ਸਰਹੱਦ ਵੱਲ ਤੋਰ ਦਿੱਤਾ, ਅਖੇ ਮੁਗਲਾਂ ਦੇ ਹਮਲੇ ਕਰਨ ਦੀ ਖ਼ਬਰ ਐ, ਪੰਥ ਦੀ ਰਾਖੀ ਕਰੋ ਸਰਹੱਦਾਂ 'ਤੇ ਜੱਥਾ ਲਿਜਾ ਕੇ। ਮਗਰੋਂ ਮਿਸਲਾਂ ਬਣਾ ਕੇ ਸਾਰੇ ਆਪੋ ਆਪਣੇ ਜੱਥਿਆਂ ਦੇ ਸਰਦਾਰ ਬਣ ਗਏ। ਬਾਅਦ ਵਿੱਚ ਬਾਬਿਆਂ ਨੂੰ ਸੱਦਾ ਦਿੱਤਾ, ਅਖੇ ਅੰਬਰਸਰ ਜਥੇ ਨੂੰ ਪਹੁੰਚਣ ਦਾ ਹੁਕਮ ਹੈ, ਮੁਗਲਾਂ ਦੇ ਹਮਲੇ ਦਾ ਡਰ ਹੈ, ਸਾਰੇ ਪਹਿਲਾਂ ਤਰਨ ਤਾਰਨ ਇਕੱਠੇ ਹੋਵੋ। ਤਰਨ ਤਾਰਨ ਜਥੇ ਤੋਂ ਪਹੁੰਚਣ ਤੋਂ ਬਾਅਦ ਪੰਜ-ਪੰਜ ਦੇ ਟੋਲੇ ਬਣਾ ਕੇ ਅੰਮ੍ਰਿਤਸਰ ਵੱਲ ਤੋਰਿਆ ਗਿਆ। ਪਰ ਪਹੁੰਚਦਿਆਂ ਉੱਥੇ ਜਥੇ ਦਾ ਇੱਕ ਵੀ ਜਣਾ ਨਾ ਵੇਖਿਆ। ਵੇਖਿਆ ਇਤਿਹਾਸ 'ਚ ਇਸ ਕਾਰੇ 'ਤੇ ਜਮਾਂ ਹੀ ਚੁੱਪ ਵੱਟ ਲਈ ਐ। ਮੈਂ ਮਿੱਟੀ ਪੁੱਟੀ ਗਿਆ, ਪਾਲਾ ਕੱਢੀ ਗਿਆ, ਮਾਸਟਰ ਪੂਰੇ ਜੋਸ਼ 'ਚ ਬੋਲੀ ਗਿਆ ਸੀ। ਸਾਨੂੰ ਉਹਦੀਆਂ ਗੱਲਾਂ ਦੀ ਕੋਈ ਸਮਝ ਨਹੀਂ ਸੀ ਆ ਰਹੀ। ਸ਼ਾਮ ਨੂੰ ਉਹਨੇ ਪੀਣ ਲਈ ਸੰਤਰੇ ਦੀ ਬੋਤਲ ਮੰਗਵਾ ਲਈ।
ਪਾਲੇ ਨੇ ਮੋਟਾ ਜਿਹਾ ਪੈੱਗ ਸੰਘੋਂ ਲੰਘਾ ਲਿਆ ਤੇ ਕਿਹਾ, "ਮਾੜਿਆ, ਮਾਸਟਰ ਨੂੰ ਆਉਂਦੀਆਂ ਗੱਲਾਂ। ਤੂੰ ਦੱਸ ਕਿੰਨੇ ਵਾਰ ਗਿਆ ਇਹਦੇ ਘਰ? ਕਦੇ ਬਰੋਬਰ ਕੁਰਸੀ 'ਤੇ ਬਿਠਾਇਆ ਇਹਨੇ? ਤੈਨੂੰ ਮੈਂ ਦੱਸਾਂ, ਇਹਨੇ ਐਮ ਐਲ ਏ ਤੋਂ ਸਿਫਾਰਸ਼ ਪਵਾ ਆਪਣੇ ਛੋਟੇ ਭਾਈ ਨੂੰ ਤੇਲ ਦਾ ਡਿਪੂ ਦਵਾ ਤਾ। ਵੇਖ ਲੈ, ਸਾਲ 'ਚ ਹੀ ਕਿੰਨਾ ਅਮੀਰ ਹੋ ਗਿਆ। ਉਹ ਰਾਸ਼ਨ 'ਚ ਕਦੇ ਕਿਸੇ ਨੂੰ ਕੁਝ ਨਹੀਂ ਦਿੰਦਾ। ਢੋਲ ਦੇ ਢੋਲ ਤੇਲ ਦੇ ਬਾਹਰ ਹੀ ਬਾਹਰ ਗਿੱਟ-ਮਿੱਟ ਕਰਕੇ ਵੇਚ ਦਿੰਦਾ ਪੰਪ ਵਾਲਿਆਂ ਨੂੰ। ਜੇ ਕੋਈ ਰਾਸ਼ਨ ਕਾਰਡ 'ਤੇ ਤੇਲ ਲੈਣ ਆਊ ਤਾਂ ਅੱਗੋਂ ਕਹੂ, ਕਿੱਲਤ ਚੱਲਦੀ ਐ, ਪਿੱਛੋਂ ਹੀ ਨਹੀਂ ਆਇਆ।" "ਹਾਂ, ਇਹ ਤਾਂ ਤੇਰੀ ਗੱਲ ਸੱਚੀ ਐ ਵੱਡੇ ਭਾਈ। ਮੈਨੂੰ ਵੀ ਸਰੂਰ ਜਿਹਾ ਆ ਗਿਆ ਸੀ।" ਇੱਕ ਮੋਟਾ ਜਿਹਾ ਪੈੱਗ ਉਹਨੇ ਇੱਕ ਹੋਰ ਖਿੱਚ ਲਿਆ ਤੇ ਹੋ ਗਿਆ ਦੁਬਾਰਾ ਸਟਾਰਟ। "ਲੈ, ਉਦੋਂ ਡੀ ਸੀ ਰੇਟ ਦੀ ਦਿਹਾੜੀ ਦਾ ਜਦੋਂ ਰੌਲਾ ਪਿਆ ਤਾਂ ਇਹੋ ਮਾਸਟਰ ਸਾਡੇ ਨਾਲ ਨਹੀਂ ਖੜ੍ਹਿਆ। ਕਹਿੰਦਾ, ਵਿਹੜੇ ਵਾਲਿਓ, ਤੁਸੀਂ ਗੁੱਸਾ ਨਾ ਕਰਿਓ, ਮੈਂ ਤਾਂ ਸਰਕਾਰੀ ਮੁਲਾਜ਼ਮ ਆਂ, ਤੁਹਾਡੇ ਨਾਲ ਇਸ ਗੱਲ 'ਤੇ ਨਹੀਂ ਖੜ੍ਹ ਸਕਦਾ। ਅੰਦਰੋਂ ਤੁਹਾਡੇ ਨਾਲ ਆਂ। ਪਿੱਛੋਂ ਪਤਾ ਲੱਗਾ ਸਰਪੰਚ ਨੇ ਐਮ ਐਲ ਏ ਕੋਲ ਕਹਿ ਕੇ ਇਹਦੀ ਬੋਲਤੀ ਬੰਦ ਕਰਾ ਤੀ ਸੀ। ਫਿਰ ਵਿਹੜੇ ਵਾਲਿਆਂ ਨੇ ਇਹਨੂੰ ਆਪਣੇ ਬਲਬੂਤੇ ਹੀ ਰੌਲਾ ਪਾਇਆ ਦਿਹਾੜੀ ਦਾ ਰੇਟ ਤੈਅ ਕਰਨ ਦਾ। ਉੱਧਰੋਂ ਜ਼ਿਮੀਂਦਾਰ ਵੀ ਇਕੱਠੇ ਹੋ ਗਏ। ਗੁਰੂ ਘਰੋਂ ਅਨਾਊਂਸਮੈਂਟ ਕਰਾ ਤੀ, ਅਖੇ ਇਹਨਾਂ ਨੂੰ ਆਪਣੇ ਖੇਤਾਂ 'ਚ ਨਾ ਵੜਨ ਦਿਓ, ਸਾਰੇ ਕੰਮ ਆਪਾਂ ਰਲ ਮਿਲ ਕੇ ਕਰਾਂਗੇ। ਪੰਦਰਾਂ ਵੀਹ ਦਿਨ ਤਾਂ ਆਪਣੇ ਬੰਦੇ ਵੀ ਪੱਕੇ ਰਹੇ, ਪਰ ਫਿਰ ਹਥਿਆਰ ਸਿੱਟਣੇ ਪਏ। ਉਹੋ ਹੀ ਬੰਦੇ ਸਮਝੌਤੇ 'ਚ ਅੱਗੇ ਆ ਗਏ। ਤਿੰਨ ਸੌ ਦੀ ਥਾਂਏ ਦੋ ਸੌ ਤੀਹ ਰੁਪਏ ਦਿਹਾੜੀ ਦੇ ਹੀ ਵਧੇ ਸੀ। ਕੀ ਪੱਲੇ ਪਿਆ ਛੁਣਛੁਣਾ, ਨਾਲੇ ਖਾਹ-ਮਖਾਹ ਵੈਰ ਪਵਾ ਲਿਆ। ਮੈਂ ਵੇਖਿਆ ਪਾਲੇ ਦੀਆਂ ਅੱਖਾਂ ਲਾਲ ਹੋ ਗਈਆਂ ਸੀ। ਉਹਦਾ ਸਾਰਾ ਸਰੀਰ ਪੱਥਰ ਵਾਂਗ ਸਖ਼ਤ ਹੁੰਦਾ ਜਾ ਰਿਹਾ ਸੀ। "ਚੱਲ ਬਾਈ ਚੱਲੀਏ, ਹਨੇਰਾ ਹੋ ਗਿਆ।" ਮੈਂ ਉਹਦੀ ਬਾਂਹ ਫੜ ਘਰ ਵੱਲ ਲੈ ਆਇਆ ਸਾਂ। ਦਾਰੂ ਦਾ ਕੀ ਪਤਾ ਨਸ਼ੇ 'ਚ ਬੰਦਾ ਕੀ ਕਰ ਦੇਵੇ, ਇਹੋ ਸੋਚ ਡਰ ਗਿਆ ਸਾਂ ਉਦੋਂ। ਮਿੱਟੀ ਪੁੱਟਣ ਦਾ ਕੰਮ ਕਰਦੇ-ਕਰਦੇ ਮੇਰੇ ਢਿੱਡ 'ਚ ਪੀੜ ਜਿਹੀ ਉੱਠਣ ਲੱਗ ਪਈ। ਕਈ ਵਾਰ ਤਾਂ ਅਣਗੌਲੀ ਕਰ ਗਿਆ, ਪਰ ਦਰਦ ਹੋਰ ਜ਼ਿਆਦਾ ਵਧਣ ਲੱਗਾ। ਹਾਰ ਕੇ ਡਾਕਟਰ ਨੂੰ ਵਿਖਾਇਆ, ਅਲਟਰਾਸਾਊਂਡ ਕੀਤੀ, ਪਤਾ ਲੱਗਾ ਵੀ ਮੇਰੇ ਤਾਂ ਗੁਰਦਰੇ ਗੁਰਦਿਆਂ 'ਚ ਤਿੰਨ ਪੱਥਰੀਆਂ ਬਣੀਆਂ ਪਈਆਂ। ਉਹਨੇ ਦਾਰੂ ਲਿਖਤੀ, ਕਹਿੰਦਾ ਭਾਈ ਭਾਰੀ ਕੰਮ ਨਾ ਕਰੀਂ, ਜੇ ਪੱਥਰੀਆਂ ਇੰਜ ਨਾ ਨਿਕਲੀਆਂ ਤਾਂ ਫਿਰ ਆਪਰੇਸ਼ਨ ਕਰਨਾ ਪਊ। ਉਦਾਸ ਜਿਹਾ ਮੈਂ ਪਿੰਡ ਪਰਤ ਆਇਆ। ਇੱਕ ਦੋ ਵਾਰ ਮਨ ਮਾਰ ਕੇ ਪਾਲੇ ਨਾਲ ਦਿਹਾੜੀ 'ਤੇ ਗਿਆ, ਪਰ ਦਰਦ ਫਿਰ ਉੱਠਿਆ ਕਰੇ। ਹਾਰ ਕੇ ਮੈਂ ਘਰ ਹੀ ਰਹਿਣ ਲੱਗ ਪਿਆ। ਲਾਲਾਂ ਵਾਲੇ ਪੀਰਖਾਨੇ 'ਚ ਵੀਰਵਾਰ ਨੂੰ ਮੇਰੀ ਵੱਡੀ ਕੁੜੀ ਛਿੰਦੋ ਪਤਾਸੇ ਤੇ ਲੱਡੂ ਵੇਚਣ ਜਾਇਆ ਕਰਦੀ ਸੀ। ਇੱਕ ਦਿਨ ਉਹਨੇ ਘਰ ਆ ਕੇ ਕਿਹਾ, "ਬਾਪੂ, ਬਾਪੂ, ਅੱਜ ਪੀਰ ਦੀ ਮਜ਼ਾਰ 'ਤੇ ਬਹੁਤ ਅਮੀਰ ਬੰਦਾ ਮੱਥਾ ਟੇਕ ਕੇ ਗਿਆ ਹੈ। ਦੋ ਹਜ਼ਾਰ ਦਾ ਨੋਟ, ਨਾਲੇ ਚਾਦਰ ਚੜ੍ਹਾਈ ਸੀ ਉਹਨੇ।" ਮੈਂ ਉਹਦੇ ਵੱਲ ਵੇਖ ਸੋਚਿਆ, ਕੀ ਮੇਰੀ ਕਿਸਮਤ ਐ, ਸਾਰੀ ਰਾਤ ਧੇੜ ਬੁਣਦਾ ਧੇੜ ਬੁਣ 'ਚ ਪਿਆ ਰਿਹਾ, ਕਿਉਂ ਨਾ ਰੱਬ ਦੇ ਘਰੋਂ ਹੀ ਆਸਰਾ ਲੈ ਲਈਏ। ਅਗਲੇ ਦਿਨ ਹਨੇਰ ਪਏ ਮੈਂ ਪੀਰਖਾਨੇ ਵੱਲ ਚੱਲ ਪਿਆ।
ਬੁੱਢਾ ਸੇਵਾਦਾਰ ਸੁਲਫੇ ਦੇ ਨਸ਼ੇ 'ਚ ਧੁੱਤ ਸੁੱਤਾ ਪਿਆ ਸੀ। ਮੈਂ ਇੱਕ ਬੋਰੀ 'ਚ ਜਿੰਨੀ ਕਣਕ ਚੁੱਕੀ ਜਾ ਸਕਦੀ ਸੀ ਭਰੀ ਤੇ ਮਲਕ ਦੇਣੇ ਘਰ ਆ ਗਿਆ। ਸਵੇਰ ਨੂੰ ਪੀਰਖਾਨੇ ਦੀ ਕਮੇਟੀ ਵਾਲੇ ਮੇਰੇ ਘਰ ਆ ਗਏ। ਮਿੰਦਰ ਮੈਂਬਰ ਸਭ ਤੋਂ ਮੂਹਰੇ ਸੀ। ਬਾਅਦ 'ਚ ਪਤਾ ਲੱਗਾ ਜਿਸ ਬੋਰੀ 'ਚ ਮੈਂ ਕਣਕ ਪਾ ਕੇ ਚੁੱਕ ਲਿਆਇਆ ਸੀ, ਉਹ ਪਾਟੀ ਹੋਈ ਸੀ ਤੇ ਕਣਕ ਮੇਰੇ ਘਰ ਤੱਕ ਡੁੱਲ੍ਹਦੀ ਆਈ ਸੀ। ਮਿੰਦਰ ਹੁਰਾਂ ਤਾਂ ਕਾਫੀ ਰੌਲਾ ਪਾਇਆ ਮੈਨੂੰ ਵਿਹੜੇ ਤੋਂ ਛੇਕ ਦੇਣ ਬਾਰੇ, ਪਰ ਤਾਏ ਟੇਕੇ ਹੋਰੀਂ ਅੜ ਗਏ ਮੇਰੀ ਹਮਾਇਤ 'ਚ। ਮਸਾਂ ਗ੍ਰਹਿ ਟਲਿਆ ਸੀ। ਗ੍ਰਹਿ ਤਾਂ ਹੁਣ ਸਾਰੇ ਟਲ ਜਾਣਗੇ ਮੜਿਆ ਮਾੜਿਆ, ਬਸ ਇੱਕ ਦੋ ਦਿਨਾਂ ਦੀ ਦੇਰ ਹੈ। ਮਨ 'ਚ ਫਿਰ ਜੁਗਤ ਭਾਰੂ ਹੋ ਗਈ। ਮੈਨੂੰ ਲੱਗਦਾ ਹੁਣ ਸਭ ਤਕਲੀਫਾਂ ਦੂਰ ਹੋ ਜਾਣਗੀਆਂ। ਬਾਪੂ ਚਾਹ ਪੀ ਲਈ, ਪੀ ਲੈ, ਵੱਡੀ ਕੁੜੀ ਛਿੰਦੋ ਨੇ ਮੈਨੂੰ ਬੋਲ ਮਾਰਿਆ ਤੇ ਮੇਰੀਆਂ ਸੋਚਾਂ ਨੂੰ ਤੋੜ ਦਿੱਤਾ। ਮੈਂ ਚਾਹ ਦੀ ਬਾਟੀ ਹੱਥ 'ਚ ਫੜ ਵਿਹੜੇ ਵੱਲ ਨਜ਼ਰ ਮਾਰਦਾ, ਛੋਟੀ ਕਿੱਧਰੇ ਛੋਟੀਆਂ ਕਿੱਧਰ ਨੇ? ਦੂਜੀਆਂ ਕੁੜੀਆਂ ਦਾ ਖਿਆਲ ਆਉਂਦੇ ਹੀ ਛਿੰਦੋ ਤੋਂ ਪੁੱਛਦਾ ਹਾਂ। ਉਹ ਤਾਂ ਬਾਪੂ ਤਾਰੋ ਮਾਸੀ ਘਰੇ ਟੀ ਵੀ ਵੇਖਣ ਗਈਆਂ ਨੇ। ਟੀ ਵੀ ਬਾਰੇ ਹੁਣ ਮੇਰੀ ਜੁਗਤ ਫੇਰ ਉਛਲਣ ਲੱਗ ਪਈ। ਉਸ ਦਿਨ ਵੀ ਪਾਲੇ ਦੇ ਘਰ ਟੀ ਵੀ ਚੱਲਦਾ ਸੀ। ਕਿਸੇ ਦਾ ਬੱਚਾ ਡਿੱਗਾ ਸੀ ਟੋਏ 'ਚ। ਲੋਕਾਂ ਦਾ ਇਕੱਠ ਹੀ ਇਕੱਠ ਸੀ। ਖਬਰਾਂ ਵਾਲੀ ਕੁੜੀ ਦੱਸਦੀ ਸੀ ਕਿ ਲੋਕਾਂ ਨੇ ਉਸ ਬੱਚੇ ਲਈ ਕਿੰਨਾ ਰੁਪਈਆ ਇਕੱਠਾ ਕਰ ਦਿੱਤਾ। ਉਹ ਗਰੀਬ ਘਰ ਦਾ ਮੁੰਡਾ ਸੀ, ਮੈਂ ਵੀ ਗਰੀਬ ਹੀ ਹਾਂ। ਮੇਰੇ ਮਨ 'ਚ ਵੀ ਜੁਗਤ ਆਉਣ ਲੱਗੀ। ਮੈਂ ਵੀ ਆਪਣੀਆਂ ਕੁੜੀਆਂ ਬਾਰੇ ਸੋਚਣ ਲੱਗ ਪਿਆ ਸਾਂ ਵੀ ਛਿੰਦੋ ਨਹੀਂ, ਛਿੰਦੋ ਬਹੁਤ ਵੱਡੀ ਹੈ, ਮੀਤੋ ਨਹੀਂ, ਮੀਤੋ ਵੀ ਠੀਕ ਨਹੀਂ, ਨਿੱਕੀ, ਹਾਂ ਨਿੱਕੀ ਠੀਕ ਰਹੂ। ਮੈਂ ਵੀ ਉਧੇੜ ਬੁਣ 'ਚ ਲੱਗਿਆ ਹੋਇਆ ਸਾਂ। ਜਾ ਪਾਲੇ ਘਰੋਂ ਨਿੱਕੀ ਨੂੰ ਬੁਲਾ ਕੇ ਲਿਆ। ਚੰਗਾ ਬਾਪੂ, ਉਹ ਆਖ ਕੇ ਚਲੀ ਗਈ। ਹੁਣ ਹੋਰ ਭੁੱਖੇ ਨਹੀਂ ਮਰਿਆ ਜਾਂਦਾ ਮਾੜਿਆ। ਛੇਕੜ ਦੋ ਕੁੜੀਆਂ ਦੇ ਤਾਂ ਭਾਗ ਖੁੱਲ੍ਹ ਹੀ ਜਾਣਗੇ। ਬਾਹਰ ਖੇਡਦੀ ਫਿਰਦੀ ਸੀ ਤਾਂ ਇਹ ਭਾਣਾ ਵਾਪਰ ਗਿਆ। ਮੈਂ ਤਾਂ ਸਾਰਿਆਂ ਨੂੰ ਇਹੀ ਦੱਸੂੰ। ਨਿੱਕੀ ਨੂੰ ਕੁੱਛੜ ਚੁੱਕ ਮੈਂ ਘਰੋਂ ਬਾਹਰ ਨਿਕਲ ਆਇਆ ਟੋਏ ਵੱਲ। ਬਾਪੂ ਮੈਨੂੰ ਟੌਫੀਆਂ ਲੈ ਕੇ ਦੇਵੇਂਗਾ? ਨਿੱਕੀ ਮੇਰੀ ਦਾੜ੍ਹੀ 'ਤੇ ਹੱਥ ਫੇਰਦੀ ਬੋਲੀ। ਮੈਂ ਉਹਦੇ ਚਿਹਰੇ ਵੱਲ ਵੇਖਣ ਲੱਗ ਪਿਆ। ਇਹਦੀ ਸ਼ਕਲ ਸੁਰਤ ਤਾਂ ਜਮਾਂ ਦੀਪੋ 'ਤੇ ਗਈ ਹੈ। ਮੇਰੀ ਸੁਰਤ 'ਚ ਦੀਪੋ ਆ ਗਈ। ਟੋਏ ਕੋਲ ਆ ਕੇ ਮੈਂ ਰੁਕ ਗਿਆ। ਮੈਨੂੰ ਦੀਪੋ ਦੇ ਬੋਲ ਕਿਉਂ ਇਉਂ ਸੁਣਾਈ ਦੇਣ ਲੱਗ ਪਏ, ਇਹ ਕੀ ਕਰਦਾ ਛਿੰਦੇ ਦੇ ਬਾਪੂ? ਮੈਂ ਨਿੱਕੀ ਨੂੰ ਜਿਉਂਦੇ ਰੱਖਣ ਲਈ ਖੁਦ ਨੂੰ ਮਾਰ ਲਿਆ ਤੇ ਤੂੰ ਇਹਨੂੰ ਮਾਰਨ ਦੀ ਸੋਚੀ ਜਾਂਦਾ? ਮੇਰੇ ਹੱਥੋਂ ਜਿਵੇਂ ਕਿਸੇ ਨੇ ਨਿੱਕੀ ਨਾਲ ਬੰਨ੍ਹ ਦਿੱਤੇ ਹੋਣ। ਗੁੰਮਸੁੰਮ ਹੋਇਆ ਮੈਂ ਟੋਏ ਕੋਲ ਪੱਥਰ ਬਣ ਗਿਆ ਸਾਂ। ਮੇਰੇ ਕੋਲੋਂ ਨਿੱਕੀ ਨੂੰ ਟੋਏ 'ਚ ਸੁੱਟਿਆ ਨਹੀਂ ਸੀ ਜਾ ਰਿਹਾ। ਇਹ ਕਹਾਣੀ ਤੁਹਾਨੂੰ ਜ਼ਰੂਰ ਚੰਗੀ ਲੱਗੀ ਹੋਊਗੀ। ਇੱਕ ਇਮੋਸ਼ਨਲ ਕਹਾਣੀ ਵੀ ਕਿਵੇਂ ਕੋਈ ਮਜਬੂਰ ਬਾਪ ਆਪਣੇ ਛੋਟੀ ਮਾਸੂਮ ਬੱਚੀ ਨੂੰ ਟੋਏ 'ਚ ਮਾਰ ਦੇਣਾ ਚਾਹੁੰਦਾ ਹੈ, ਪਰ ਪਤਾ ਨਹੀਂ ਕਿਸ ਕਾਰਨ ਕਰਕੇ ਉਹ ਨਹੀਂ ਮਾਰ ਪਾਇਆ। ਇਹੋ ਜਿਹੀਆਂ ਹੋਰ ਬਹੁਤ ਸਾਰੀਆਂ ਦਿਲ ਨੂੰ ਛੂਹਣ ਵਾਲੀਆਂ ਕਹਾਣੀਆਂ ਲੈ ਕੇ ਅਸੀਂ ਮਿਲਦੇ ਰਹਾਂਗੇ। ਅਤੇ ਜੇ ਕਹਾਣੀ ਪਸੰਦ ਆਈ ਹੋਵੇ ਤਾਂ ਸ਼ੇਅਰ ਵੀ ਕਰ ਸਕਦੇ ਹੋ। ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਤਾਂ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜੀ, ਰੱਬ ਰਾਖਾ।